ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਇੱਕ ਜਿਹੜਾ ਰਿਸ਼ਤਾ ਵੀ ਤੁਸੀਂ ਆਪਣੀ ਵੀਡੀਓ ਨੂੰ ਵੇਖ ਕੇ ਕਰਨਾ, ਆਪਣੀ ਜ਼ਿੰਮੇਵਾਰੀ ਤੇ ਕਰੋ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਲਗਾਉਣ ਦਾ ਹੁੰਦਾ। ਵੀਡੀਓ ਨੂੰ ਜ਼ਰੂਰ ਪੂਰਾ ਦੇਖਣਾ ਜੀ, ਸਾਰੇ ਰਿਸ਼ਤੇ ਤੁਹਾਡੇ ਕੰਮ ਦੇ ਹੁੰਦੇ ਨੇ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਸ਼ਪ੍ਰੀਤ ਸਿੰਘ, ਪਤਾ ਹੈ ਸਾਹਨੇਵਾਲ ਤੋਂ ਨੇ, ਲੁਧਿਆਣਾ ਕੋਲ ਜੀ। ਕਾਸਟ ਇਹਨਾਂ ਦੀ ਕਸ਼ਯਪ ਰਾਜਪੂਤ ਹੈ ਤੇ ਉਮਰ ਹੈ ਇਹਨਾਂ ਦੀ 25/9/1987 ਦਾ ਡੇਟ ਆਫ ਬਰਥ ਹੈ ਜੀ। ਮਾਤਾ ਦਾ ਨਾਮ ਹੈ ਕਿਰਨਜੀਤ ਕੌਰ ਤੇ ਪਿਤਾ ਐਕਸਪਾਇਰਡ ਨੇ ਜੀ। ਕੰਮਕਾਰ ਹੈ ਇਹਨਾਂ ਦਾ, ਮੁੰਡਾ ਕੰਪਨੀ ਦੇ ਵਿੱਚ ਸੈਕਟਰੀ ਹੈ ਜੀ। ਇਹ ਵਧੀਆ ਕੋਠੀ ਪਾਈ ਹੈ ਤੇ ਮੁੰਡਾ ਇਹ ਤਲਾਕਸ਼ੁਦਾ ਹੈ। ਮੰਗ ਹੈ ਇਹਨਾਂ ਦੀ, ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਹੈ ਇਹਨਾਂ ਨੂੰ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜੀ, ਭਾਵੇਂ 10 ਪਾਸ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲਾਜ ਪ੍ਰਤਾਪ ਸਿੰਘ, ਪਤਾ ਇਹ ਤਲਵੰਡੀ ਸਾਬੋ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਖਹਿਰਾ ਤੇ ਉਮਰ ਹੈ ਇਹਨਾਂ ਦੀ 11/6/1997 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਇਹਨਾਂ ਦਾ 5 ਫੁੱਟ 6 ਇੰਚ ਦੀ ਹਾਈਟ ਹੈ ਤੇ ਪਿਤਾ ਦਾ ਨਾਮ ਹੈ ਜੀ ਜਗਮੋਹਨ ਸਿੰਘ ਤੇ ਮਾਤਾ ਦਾ ਨਾਮ ਹੈ ਸੁਖਪ੍ਰੀਤ ਕੌਰ। ਭੈਣ ਇਹਨਾਂ ਦੀ ਇੱਕ ਮੈਰਿਡ ਆ ਜੀ ਤੇ ਕੰਮਕਾਰ ਆ ਇੰਟੀਰੀਅਰ ਤੇ ਡਿਜ਼ਾਈਨਰ ਦਾ, ਮੇਕਰ ਦਾ ਕੰਮ ਆ ਮੁੰਡੇ ਦਾ ਤੇ ਆਪਣਾ ਕੰਸਟਰਕਸ਼ਨ ਦਾ ਬਿਜ਼ਨਸ ਹੈ ਇਹਨਾਂ ਦਾ ਜੀ, ਔਨ ਲਾਈਫਸਟਾਈਲ ਬਲੌਕਸ ਦਾ, ਰੈਜ਼ੀਡੈਂਟਲ ਪ੍ਰਾਪਰਟੀ ਨਿਊਜ਼ੀਲੈਂਡ ਤੇ 25 ਕਿੱਲੇ ਜ਼ਮੀਨ ਆਉਂਦੀ ਹੈ ਇਹਨਾਂ ਨੂੰ। ਮੰਗ ਹੈ ਜੀ ਕੁੜੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਮਨਪ੍ਰੀਤ ਸਿੰਘ, ਜ਼ਿਲ੍ਹਾ ਇਹ ਪਟਿਆਲਾ ਤੋਂ ਨੇ। ਕਾਸਟ ਇਹਨਾਂ ਦੀ ਕੰਬੋਜ ਹੈ ਤੇ ਉਮਰ ਹੈ ਇਹਨਾਂ ਦੀ 30 ਸਾਲ ਤੇ ਕੱਦ ਹੈ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਡਿਪਲੋਮਾ ਫੂਡ ਤੇ ਬੈਵਰੇਜ ਦੀ। ਕੰਮਕਾਰ ਹੈ ਜੀ ਕੈਨੇਡਾ VC work permit ਹੈ ਮੁੰਡਾ ਤੇ 10 ਕਿੱਲੇ ਜ਼ਮੀਨ ਹੈ ਇਹਨਾਂ ਕੋਲ। ਮੰਗ ਹੈ ਇਹਨਾਂ ਦੀ, ਜੇ ਕੁੜੀ ਕੈਨੇਡਾ ਵਿੱਚ ਹੈ ਤਾਂ ਕੰਬੋਜ, ਜੱਟ ਸਿੱਖ, ਰਾਜਪੂਤ, ਲੰਬਾਣੇ, ਖੱਤਰੀ, ਤਰਖਾਣ ਹੋਵੇ ਜੀ ਤੇ ਜੇਕਰ ਲੜਕੀ ਇੰਡੀਆ ਵਿੱਚ ਹੈ ਤਾਂ ਵਧੀਆ ਹਾਈ ਕੁਆਲੀਫਿਕੇਸ਼ਨ ਕਰੀ ਹੋਵੇ ਤੇ ਓਨਲੀ ਜੱਟ ਸਿੱਖ ਤੇ ਕੰਬੋਜ ਇਹਨਾਂ ਨਾਲ ਸੰਪਰਕ ਕਰਨ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, WhatsApp ਰਾਹੀਂ ਤੁਸੀਂ ਕੰਟੈਕਟ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਮਨਦੀਪ ਸਿੰਘ, ਪਤਾ ਹੈ ਬਾਲੇਵਾਲ ਤੋਂ ਨੇ। ਕਾਸਟ ਇਹਨਾਂ ਦੀ ਨਾਈ ਸਿੱਖ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ ਤੇ ਭੈਣ ਇਹਨਾਂ ਦੀਆਂ ਦੋ ਮੈਰਿਡ ਨੇ। ਕੰਮਕਾਰ ਹੈ ਜੀ ਮੁੰਡਾ ਦੁਬਈ ਦੇ ਵਿੱਚ ਇਹ ਟਰੱਕ ਡਰਾਈਵਰ ਆ ਤੇ ਮੰਗ ਹੈ ਇਹਨਾਂ ਦੀ ਕੁੜੀ ਘਰੇਲੂ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਦੀ ਜਾਣਕਾਰੀ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਸਿਰਸਾ ਤੋਂ ਨੇ। ਕਾਸਟ ਇਹਨਾਂ ਦੀ ਮਹਿਰਾ ਸਰਦਾਰ ਹੈ ਜੀ ਤੇ ਉਮਰ ਹੈ ਇਹਨਾਂ ਦੀ 15/8/1997 ਦਾ ਡੇਟ ਆਫ ਬਰਥ ਹੈ। ਕੱਦ ਹੈ ਇਹਨਾਂ ਦਾ 5 ਫੁੱਟ 6 ਇੰਚ ਦੀ ਹਾਈਟ ਹੈ ਤੇ ਭਰਾ ਇਹਨਾਂ ਦਾ ਇੱਕ ਮੈਰਿਡ ਆ ਤੇ ਭੈਣ ਵੀ ਇੱਕ ਮੈਰਿਡ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ 10 ਪਾਸ ਤੇ ਮੰਗ ਹੈ ਜੇ ਮੁੰਡਾ ਪੁਲਿਸ ਜਾਂ ਆਰਮੀ ਦੀ ਜੋਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 11 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ Diploma in Electronics and Communication, BTech electrical ਦੀ ਤੇ ਹੁਣ ਮੋਹਾਲੀ ਦੇ ਵਿੱਚ ਆਨਲਾਈਨ ਕੰਮ ਕਰ ਰਿਹਾ ਜੀ ਮੁੰਡਾ ਤੇ 6.5 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਇੱਕ ਭੈਣ ਆਸਟ੍ਰੇਲੀਆ ਦੇ ਵਿੱਚ ਹੈ, ਇੱਕ ਭੈਣ ਪੰਜਾਬ ਦੇ ਵਿੱਚ ਹੈ ਇਹਨਾਂ ਦੀ। ਭਰਾ ਇੱਕ ਪੁਰਤਗਾਲ ਦੇ ਵਿੱਚ PR ਹੈ ਜੀ ਤੇ ਪਿਤਾ ਇਹਨਾਂ ਦੇ ਰਿਟਾਇਰਡ ਨੇ, JE ਨੇ ਤੇ 60,000 ਰੁਪਈਆ ਪੈਨਸ਼ਨ ਮਹੀਨੇ ਦੀ ਆਉਂਦੀ ਹੈ ਇਹਨਾਂ ਨੂੰ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਮੰਗ ਹੈ ਜੀ ਇਹਨਾਂ ਨੂੰ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਚਾਹੀਦੀ ਹੈ, ਵਧੀਆ ਨਰਮ ਸੁਭਾਅ ਵਾਲੀ ਹੋਵੇ ਲੜਕੀ ਤੇ ਵਧੀਆ ਪਰਿਵਾਰ ਤੋਂ ਹੋਵੇ ਜੀ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਣਾ ਚਾਹੀਦਾ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਐਸ ਕੌਰ, ਪਤਾ ਹੈ ਧਰਮਕੋਟ ਮੋਗਾ ਤੋਂ ਨੇ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਤੇ ਉਮਰ ਹੈ ਜੀ 20/9/1998 ਦਾ ਡੇਟ ਆਫ ਬਰਥ ਹੈ। ਕੱਦ ਹੈ ਇਹਨਾਂ ਦਾ 5 ਫੁੱਟ 1 ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2 ਤੇ ਨਾਲ ਹੀ ਇਹਨਾਂ ਨੇ ਨੈਨੀ ਦਾ ਕੋਰਸ ਕਰਿਆ ਹੋਇਆ। ਗੋਤ ਇਹਨਾਂ ਦਾ ਨਾਨਰਾ ਤੇ ਵਿਰਦੀ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਫਰਨੀਚਰ ਦਾ ਸ਼ੋਅਰੂਮ ਹੈ ਇਹਨਾਂ ਦਾ ਆਪਣਾ ਤੇ ਕੰਮਕਾਰ ਹੈ ਜੀ ਲੜਕੀ ਇਹ day care job in Canada ਦੇ ਵਿੱਚ ਹੈ ਜੀ, PR ਹੈ ਤੇ ਮੰਗ ਹੈ ਇਹਨਾਂ ਦੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ PR ਹੋਣਾ ਚਾਹੀਦਾ ਜੀ ਲੜਕਾ ਤੇ ਰਾਮਗੜ੍ਹੀਆ ਕਾਸਟ ਵਾਲੇ ਹੀ ਸੰਪਰਕ ਕਰਨ ਇਹਨਾਂ ਨਾਲ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਜਾਣਕਾਰੀ ਲਓ ਪੂਰੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਨੀਲ ਕੁਮਾਰ, ਪਤਾ ਹੈ ਅੰਮ੍ਰਿਤਸਰ ਤੋਂ ਨੇ।
ਗੋਤ ਇਹਨਾਂ ਦਾ ਕਬੀਰ ਪੰਥੀ ਭਗਤ ਹੈ ਜੀ ਤੇ ਉਮਰ ਹੈ ਇਹਨਾਂ ਦੀ 12/2/1993 ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੈ ਜੀ ਤੇ ਫੈਮਿਲੀ ਦੇ ਵਿੱਚ ਪਿਤਾ ਸੰਤੋਖ ਕੁਮਾਰ ਪੰਜਾਬ ਪੁਲਿਸ ਤੋਂ ਸਬ ਇੰਸਪੈਕਟਰ ਰਿਟਾਇਰਡ ਨੇ ਜੀ ਇਹ, ਤੇ ਮਾਤਾ ਇਹਨਾਂ ਦੇ ਘਰੇਲੂ ਕੰਮਕਾਰ ਕਰਦੇ ਨੇ। ਭਰਾ ਇਹਨਾਂ ਦਾ ਇੱਕ ਪੁਰਤਗਾਲ ਦੇ ਵਿੱਚ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਡਾਕਟਰ ਹੈ ਸਰਕਾਰੀ ਹਸਪਤਾਲ ਅੰਮ੍ਰਿਤਸਰ ਦੇ ਵਿੱਚ। ਤੇ ਕੰਮਕਾਰ ਹੈ ਜੀ, ਮੁੰਡਾ ਇਹ 6 ਮਹੀਨੇ ਤੋਂ ਪੁਰਤਗਾਲ ਦੇ ਵਿੱਚ ਹੈ ਤੇ ਪੁਰਤਗਾਲ ਦੇ ਵਿੱਚ ਵਧੀਆ ਕੰਮਕਾਰ ਕਰਦੇ ਨੇ ਤੇ ਵਧੀਆ ਤਨਖਾਹ 1 ਲੱਖ ਰੁਪਈਆ ਮਹੀਨਾ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਵੀਜੀਤ ਸ਼ੇਖੋਂ, ਪਤਾ ਹੈ ਮੂਲਾਪੁਰ ਦਾਖਾਂ ਲੁਧਿਆਣਾ ਤੋਂ ਨੇ ਜੀ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਤੇ ਉਮਰ ਹੈ ਇਹਨਾਂ ਦੀ 26 ਸਾਲ ਤੇ ਕੱਦ ਹੈ ਇਹਨਾਂ ਦਾ 5 ਫੁੱਟ 6 ਇੰਚ ਦੀ ਹਾਈਟ ਹੈ ਜੀ। ਭੈਣ ਭਰਾ ਕੋਈ ਨਹੀਂ ਤੇ ਕੰਮਕਾਰ ਹੈ ਜੀ ਜੂਨੀਅਰ ਡਾਕਟਰ ਹੈ ਮੁੰਡਾ ਇਹ ਕੈਲੀਫੋਰਨੀਆ ਦੇ ਵਿੱਚ ਤੇ ਦੋ ਘਰ ਨੇ ਇਹਨਾਂ ਦੇ ਆਪਣੇ ਹਾਈਵਾਰਡ ਦੇ ਵਿੱਚ ਕੈਨੇਡਾ ਦੇ ਵਿੱਚ ਤੇ 10 ਕਿੱਲੇ ਇਹਨਾਂ ਨੂੰ ਜ਼ਮੀਨ ਆਉਂਦੀ ਹੈ ਜੀ ਤੇ USA ਦੀ ਸਿਟੀਜ਼ਨਸ਼ਿਪ ਹੈ ਇਹਨਾਂ ਕੋਲ। ਤੇ ਪਿਤਾ ਇਹਨਾਂ ਦੇ ਰਿਟਾਇਰਡ ਨੇ ਜੀ, ਮਾਤਾ ਇਹਨਾਂ ਦੇ ਸਟਾਫ ਨਰਸ ਨੇ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਡਾਕਟਰ ਹੋਵੇ ਜਾਂ ਨਰਸ ਹੋਵੇ ਲੜਕੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲਬਾਤ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਏਰੀਆ ਕਪੂਰਥਲਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਉਮਰ ਹੈ ਇਹਨਾਂ ਦੀ 29 ਸਾਲ। ਕੱਦ ਹੈ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਚਾਹਲ ਹੈ। ਭੈਣ ਇਹਨਾਂ ਦੀ ਇੱਕ ਹੈ ਜੀ ਤੇ ਕੰਮਕਾਰ ਆ ਮੁੰਡੇ ਕੋਲ 4 ਕਿੱਲੇ ਜ਼ਮੀਨ ਹੈ ਤੇ 75 ਕਿੱਲੇ ਦੀ ਇਹ ਵਾਹੀ ਕਰਦੇ ਨੇ ਠੇਕੇ ਤੇ। ਤੇ ਪਿੰਡ ਦਾ ਮੌਜੂਦਾ ਸਰਪੰਚ ਹੈ ਜੀ ਮੁੰਡਾ, ਦੋ ਵਾਰੀ ਸਰਪੰਚ ਬਣਿਆ ਪਿੰਡ ਦਾ। ਤੇ ਵਧੀਆ ਘਰ-ਬਾਰ ਆ, ਕੋਠੀ ਪਾਈ ਹੈ ਜੀ, ਟਰੈਕਟਰ ਆ, ਕਾਰ ਆ, ਸਾਰੇ ਖੇਤੀਬਾੜੀ ਦੇ ਸੰਦ ਨੇ ਇਹਨਾਂ ਕੋਲ ਆਪਣੇ। ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਬਾਕੀ ਪਰਿਵਾਰ ਦੇ ਨੰਬਰ ਦਿੱਤੇ ਨੇ, ਡਾਇਰੈਕਟ ਗੱਲਬਾਤ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੈ ਫਰੀਦਕੋਟ ਤੋਂ ਨੇ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਤੇ ਗੋਤ ਇਹਨਾਂ ਦਾ ਸਿੱਧੂ ਹੈ ਜੀ। ਉਮਰ ਇਹਨਾਂ ਦੀ ਅਕਤੂਬਰ 1997 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਨੋਨ ਮੈਡੀਕਲ ਦੇ ਨਾਲ ਤੇ ਕੰਮਕਾਰ ਹੈ ਜੀ 10 ਕਿੱਲੇ ਜ਼ਮੀਨ ਹੈ ਮੁੰਡੇ ਕੋਲ ਤੇ ਸੌਫਟਵੇਅਰ ਟੀਚਰ ਹੈ ਮੁੰਡਾ ਕੈਨੇਡਾ ਦੇ ਵਿੱਚ, PR ਹੈ ਜੀ। ਮੰਗ ਹੈ ਇਹਨਾਂ ਦੀ ਕੁੜੀ ਵੈਸ਼ਨੋ ਤੇ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਰਿੰਦਰ ਸਿੰਘ, ਪਤਾ ਇਹ ਪਿੰਡ ਘਵੱਦੀ ਤੋਂ ਨੇ ਜੀ, ਜ਼ਿਲ੍ਹਾ ਇਹਨਾਂ ਦਾ ਲੁਧਿਆਣਾ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਉਮਰ ਇਹਨਾਂ ਦੀ 25 ਸਾਲ ਤੇ ਕੱਦ ਕਾਠ ਹੈ ਜੀ 6 ਫੁੱਟ 2 ਇੰਚ ਦੀ ਹਾਈਟ ਹੈ ਮੁੰਡੇ ਦੀ। ਭਰਾ ਇਹਨਾਂ ਦਾ ਇੱਕ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ ਜੀ ਤੇ ਭੈਣ ਇਹਨਾਂ ਦੀ ਇੱਕ ਨਰਸਿੰਗ ਦਾ ਕੰਮ ਕਰ ਰਹੀ ਹੈ ਤੇ ਮਾਤਾ ਪਿਤਾ ਦਾ ਅਮਰੀਕਾ ਦਾ ਵੀਜ਼ਾ ਲੱਗਿਆ ਹੋਇਆ ਜੀ। ਮੁੰਡਾ ਇਹ ਸ਼ੁੱਧ ਵੈਸ਼ਨੋ ਆ ਤੇ ਕੰਮਕਾਰ ਹੈ ਜੀ ਸੁਪਰਵਾਈਜ਼ਰ ਹੈ ਮੁੰਡਾ ਐਬਸਫੋਰਡ ਕੈਨੇਡਾ ਦੇ ਵਿੱਚ ਤੇ 8 ਕਿੱਲੇ ਇਹਨਾਂ ਨੂੰ ਜ਼ਮੀਨ ਆਉਂਦੀ ਹੈ ਜੀ ਤੇ ਜ਼ਮੀਨ ਇਹ ਦੋ ਭਰਾ ਨੇ ਤੇ ਮੰਗ ਹੈ ਇਹਨਾਂ ਦੀ ਕੁੜੀ USA ਦੇ ਵਿੱਚ ਹੋਵੇ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਫੋਨ ਕਾਲ ਕਰੋ ਤੇ ਡਾਇਰੈਕਟ ਇਹਨਾਂ ਨਾਲ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।